ਉੱਨੀ ਸੌ ਨੜਿਨਵੇਂ ਦੇ ਵਿੱਚ ਜਦੋਂ ਅਟਲ ਬਿਹਾਰੀ ਵਾਜਪਾਈ ਸਰਕਾਰ ਕੇਂਦਰ 'ਚ ਬਣਦੀ ਤੇ ਉਹਨਾਂ ਦਾ ਸੁਪਨਾ ਇਹ ਸੀ ਕਿ ਵਾਇਆ ਅਫਗਾਨਿਸਤਾਨ, ਵਾਇਆ ਬਕਾਇਦਾ ਪਾਕਿਸਤਾਨ ਅਸੀਂ ਈਰਾਨ ਇਰਾਕ ਨਾਲ ਜਿਹੜਾ ਵਾ ਉਹ ਵਪਾਰ ਕਰਾਂਗੇ, ਅਸੀਂ ਬਾਈ ਰੋਡ ਕਰਾਂਗੇ ਅਸੀਂ। ਉਸ ਟਾਈਮ ਦੇ ਉੱਤੇ ਇੱਕ ਇਹ ਲੈ ਕੇ ਗਏ ਸੀ ਬੱਸ, ਜਿਹੜੀ ਸਮਝੌਤਾ ਐਕਸਪ੍ਰੈਸ ਸੀਗੀ। ਉਹ ਬੱਸ 'ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਤੌਰ ਮੁੱਖ ਮੰਤਰੀ ਗਏ ਸੀਗੇ, ਅਟਲ ਬਿਹਾਰੀ ਵਾਜਪਾਈ ਗਏ ਸੀ ਪ੍ਰਧਾਨ ਮੰਤਰੀ। ਉੱਥੇ ਗੱਲਾਂ ਬਾਤਾਂ ਵੀ ਕਾਫੀ ਹੋਈਆਂ, ਲੇਕਿਨ ਜਿਹੜੀ ਅਟਲ ਬਿਹਾਰੀ ਵਾਜਪਾਈ ਸੀ ਉਹਨਾਂ ਦੀ ਇਸ ਇੱਛਾ ਨੂੰ ਬੂਰ ਉਸ ਵੇਲੇ ਨਹੀਂ ਪਿਆ ਜਦੋਂ ਮੁਸ਼ੱਰਫ ਜਿਹੜਾ ਉਦੋਂ ਹੈਗਾ ਸੀਗਾ ਆਰਮੀ ਚੀਫ, ਉਹਨੇ ਜਾ ਕੇ ਕਾਰਗਲ ਜੰਗ ਛੇੜ ਦਿੱਤੀ ਸੀ, ਉਹਨੂੰ ਸੈਬੋਟੇਜ ਕੀਤਾ ਸੀ। ਮਤਲਬ ਅਟਲ ਬਿਹਾਰੀ ਵਾਜਪਾਈ ਚਾਹੁੰਦੇ ਵੀ ਜਿਹੜਾ ਪੁਰਾਣਾ ਸਿਲਕ ਰੂਟ ਆ, ਜਿੱਥੋਂ ਅੰਗਰੇਜ਼ਾਂ ਦੇ ਟਾਈਮ ਤੇ ਵਪਾਰ ਹੁੰਦਾ ਰਿਹਾ, ਉਹ ਬਹਾਲ ਹੋਣਾ ਚਾਹੀਦਾ। ਤੁਹਾਨੂੰ ਪਤਾ ਹੋਏਗਾ ਤੀਹ ਦਿਨ ਦੇ ਵਿੱਚ ਬੱਸ ਸਭ ਤੀਹ ਕੇ ਬਤਾਲੀ ਦਿਨ, ਯਾਦ ਨਹੀਂ ਮੈਨੂੰ ਹੈਗਾ, ਇੱਕ ਬੱਸ ਚੱਲਦੀ ਸੀ ਕਲਕੱਤੇ ਤੋਂ ਲੈ ਕੇ ਤੇ ਲੰਡਨ ਤੱਕ ਬੱਸ, ਉਹਦਾ ਰੂਟ ਇਹੀ ਸੀਗਾ ਜਿਹੜਾ ਤੁਹਾਨੂੰ ਮੈਂ ਦੱਸਿਆ। ਉਹ ਮੁੜ ਕੇ ਪੈਂਹਠ ਤੋਂ ਬਾਅਦ ਬੰਦ ਹੋ ਗਈ। ਹੁਣ ਪੈਂਹਠ ਦੀ ਜੰਗ ਲੜਦੀ ਆ, ਇਕਹੱਤਰ ਦੀ ਜੰਗ ਲੱਗਦੀ ਆ, ਉਦੋਂ ਪਹਿਲਾਂ ਵਪਾਰ ਚੱਲਦਾ ਸੀ ਫਿਰ ਕੁਝ ਸਮੇਂ ਲਈ ਬੰਦ ਹੋ ਜਾਂਦਾ। ਸਮਝੌਤਾ ਐਕਸਪ੍ਰੈਸ ਟ੍ਰੇਨ ਜਿਹੜੀ ਚੱਲਦੀ ਸੀ ਸਾਡੇ ਵਾਸਤੇ, ਉਹ ਕਦੀ ਚੱਲ ਗਈ ਕਦੀ ਬੰਦ ਹੋ ਗਈ, ਅੱਜ ਕੱਲ੍ਹ ਬੰਦ ਆ ਉਹ। ਹੁਣ ਜਦੋਂ ਡਾਕਟਰ ਮਨਮੋਹਨ ਸਿੰਘ ਆਏ, ਉਹਨਾਂ ਨੇ ਵੀ ਇਹ ਸੁਪਨਾ ਲਿਆ ਜੀ ਪਾਕਿਸਤਾਨ ਦਾ ਵਪਾਰ ਕੀਤਾ ਜਾਵੇ। ਜਦੋਂ ਪਾਕਿਸਤਾਨ ਦਾ ਵਪਾਰ ਗੱਲ ਦੀ ਗੱਲ ਕੀਤੀ ਤੇ ਉਹਨਾਂ ਅੱਸੀ ਬੱਸਾਂ ਤੋਂ ਸ਼ੁਰੂ ਕੀਤਾ ਸੀ, ਤੇ ਜਦੋਂ ਉਹ ਬੰਦ ਹੋਇਆ ਉਦੋਂ ਸਾਢੇ ਚਾਰ ਸੌ ਕੇ ਪੰਜ ਸੌ ਬੱਸਾਂ ਦਾ ਵਪਾਰ ਸ਼ੁਰੂ ਹੋ ਗਿਆ ਸੀ ਸਾਡਾ। ਇੱਕ ਲੱਖ ਬੰਦੇ ਨੂੰ ਰੁਜ਼ਗਾਰ ਮਿਲਿਆ ਸੀ, ਜਿਹਦੇ ਵਿੱਚੋਂ ਕੋਈ ਪੰਜ ਛੇ ਹਜ਼ਾਰ ਤੇ ਕੁੱਲੀ ਇਕੱਲੇ ਸੀ ਕੁੱਲੀ, ਬਾਕੀ ਕੋਈ ਟਰੱਕਾਂ ਵਾਲੇ ਸੀ, ਕੋਈ ਢਾਬੇ ਵਾਲੇ ਸੀ, ਕੋਈ ਚਾਹ ਵਾਲੇ ਸੀ, ਕੋਈ ਇੱਦਾਂ ਦੇ ਬੰਦੇ ਸੀ, ਕੋਈ ਪਾਂਡੀ ਸੀ, ਇਸ ਤਰ੍ਹਾਂ ਦੇ ਬੰਦੇ ਬੜੇ ਸੀ। ਇੱਕ ਲੱਖ ਬੰਦੇ ਰੁਜ਼ਗਾਰ ਮਿਲਿਆ ਸੀ। ਲੇਕਿਨ ਜਿਹੜੀ ਸਾਡੀ ਮੋਦੀ ਸਰਕਾਰ ਆ, ਜਿਵੇਂ rahul gandhi ਕਹਿੰਦੇ ਹੁੰਦੇ ਆ, ਦੇਸ਼ ਤੇ ਚਾਰ ਬੰਦੇ ਰਾਜ ਕਰ ਰਹੇ ਆ, ਇੱਕ narendra modi, ਦੂਜਾ ਅਮਿਤ ਸ਼ਾਹ, ਤੀਜਾ ਅਡਾਨੀ ਤੇ ਚੌਥਾ ਅੰਬਾਨੀ। ਇਹ ਚਾਰ ਬੰਦੇ ਰਾਜ ਕਰ ਰਹੇ। ਅਡਾਨੀਆਂ ਤੇ ਅੰਬਾਨੀਆਂ ਦਾ ਜਿਹੜਾ ਬਕਾਇਦਾ ਤੌਰ ਤੇ ਵਪਾਰ ਚੱਲਦਾ ਵਾ, ਉਹ ਬਾਈ ਪੋਰਟ ਚੱਲਦਾ ਵਾ।
ਬਾਈ ਰੋਡ ਨਹੀਂ। ਇਹ ਜਿਹੜੀ ਰੂਟ ਸੀਗਾ, ਜੇ ਕਿਤੇ ਅਡਾਨੀਆਂ ਅੰਬਾਨੀ ਨੂੰ ਦੇ ਦਿੱਤਾ ਤੇ ਕਦੇ ਵੀ ਬੰਦ ਨਾ ਹੁੰਦਾ। ਇਹਨਾਂ ਕੋਲ ਇੱਕ ਬਹਾਨਾ ਆ ਗਿਆ ਦੋ ਹਜ਼ਾਰ ਉੱਨੀ ਦੇ ਵਿੱਚ, ਜਦੋਂ ਪੁਲਵਾਮਾ ਅਟੈਕ ਹੁੰਦਾ, ਜਿੱਥੇ ਚਾਲੀ ਬਤਾਲੀ ਜਿਹੜੇ ਸਾਡੇ ਜਵਾਨ ਮਾਰੇ ਜਾਂਦੇ ਨੇ। ਇਹਨਾਂ ਨੇ ਉਹਨੂੰ ਬਹਾਨਾ ਬਣਾ ਕੇ ਤੇ ਇਹ ਰੂਟ ਬੰਦ ਕਰਤਾ, ਇਹ ਵਪਾਰ ਬੰਦ ਕਰਤਾ। ਉਹਨੂੰ ਖੁਲਾਉਣ ਵਾਸਤੇ ਕਈ ਵਾਰੀ ਯਤਨ ਹੋ ਚੁੱਕੇ ਆ। ਇਹ ਨਹੀਂ ਗੱਲ ਵਪਾਰ ਨਹੀਂ ਹੁੰਦਾ। ਹੁਣ ਜਿਹੜਾ ਮਾਲ ਅੰਮ੍ਰਿਤਸਰ ਤੋਂ ਚੱਲਦਾ ਉਹ ਕਾਂਡਲਾ ਦੀ ਏਅਰਪੋਰਟ ਤੇ ਜਾਂਦਾ ਵਾ, ਪੋਰਬੰਦਰ ਦੀ ਏਅਰਪੋਰਟ ਤੇ ਜਾਂਦਾ। ਹੁਣ ਉੱਥੋਂ ਤੁਹਾਨੂੰ ਪਤਾ ਨਸ਼ਾ ਕਿੰਨਾ ਹੁੰਦਾ, ਬੱਤੀ ਹਜ਼ਾਰ ਅੱਠ ਸੌ ਸੋਲਾਂ ਕਰੋੜ ਦਾ ਨਸ਼ਾ ਹੁਣ ਤੱਕ ਆ ਚੁੱਕਾ ਉੱਥੋਂ। ਪੋਰਬੰਦਰ ਦੀ ਗਾਂਧੀ ਦੀ ਬਕਾਇਦਾ ਤੌਰ ਤੇ ਆਪਣੀ ਹੈਗੀ ਆ ਜਿਹੜੀ ਸਟੇਟ ਹੈਗੀ, ਜਿੱਥੇ ਟੋਟਲੀ ਨਸ਼ਾ ਬੈਨ ਉਸ ਸਟੇਟ ਦੇ ਵਿੱਚ। ਹੁਣ ਜਿਹੜੀ ਇਹਨਾਂ ਨੇ ਕੀਤੀ, ਇਹਨਾਂ ਬੰਦ ਕਰਤਾ, ਮੁੜ ਕੇ ਖੋਲ੍ਹਿਆ ਹੀ ਨਹੀਂ, ਕਿਉਂਕਿ ਉਹ ਸਿਰਫ ਤੇ ਸਿਰਫ ਆਪਣੇ ਦੋਸਤਾਂ ਨੂੰ ਫਾਇਦਾ ਪਹੁੰਚਾਉਣਾ ਚਾਹੁੰਦੇ ਆ। ਇਹਨਾਂ ਤੇ ਵੀ ਕਰਤਾ ਸੀਗਾ, ਉਹਨਾਂ ਕਹਿਤਾ ਸੀ ਜਿਹੜੀ ਸਾਡੀ ਕੋਲਾ ਖਾਨ ਹੈਗੀ ਹੈ ਨਾ ਝਾਰਖੰਡ ਦੇ ਵਿੱਚ, ਉੱਥੋਂ ਕੋਲਾ ਜਿਹੜਾ ਵਾ ਬਾਈ ਟ੍ਰੇਨ ਜਾਏਗਾ ਆਪਣੇ ਉੱਥੇ ਨਕਲੀ ਦੇ ਬਾਈ ਸ਼ਿਪ ਜਾਏਗਾ ਕਿਸ ਤਰੀਕੇ ਨਾਲ ਕਾਂਡਲਾ ਏਅਰਪੋਰਟ ਤੇ ਪੋਰਟ ਤੇ, ਉੱਥੋਂ ਫਿਰ ਟ੍ਰੇਨ ਹੀ ਸਾਡੇ ਕੋਲ ਆਏਗਾ। ਜਿੰਨੇ ਚਿਰ ਨੂੰ ਸ਼ਿਪ ਤੋਂ ਉਦੋਂ ਪਹਿਲਾਂ ਸਾਡੇ ਕਿੱਥੇ ਪਹੁੰਚ ਜਾਣਾ ਬਾਈ ਟ੍ਰੇਨ। ਮੁੜ ਕੇ ਰੌਲਾ ਪਿਆ ਤੇ ਉਹਨੂੰ ਮੰਨਣਾ ਪਿਆ ਵੀ ਬਾਈ ਟ੍ਰੇਨ ਨਹੀਂ ਜਾਏਗਾ ਇੱਥੋਂ। ਮਤਲਬ ਇੰਨਾ ਜ਼ਿਆਦਾ ਉਹਨਾਂ ਤੇ ਲੱਗੇ ਨੇ ਵੀ ਸਾਰੀ ਪ੍ਰਾਪਰਟੀ ਜਿਹੜੀ ਆ ਇੰਡੀਆ ਦੀ ਉਹਨਾਂ ਕੋਲ ਹੋਣੀ ਚਾਹੀਦੀ ਹੈ ਤੇ ਅਸੀਂ ਉਹਨਾਂ ਕੋਲ ਹੀ ਕੰਟਰੋਲ ਕਰੀਏ, ਬਾਕੀ ਕੋਈ ਕੰਟਰੋਲ ਨਾ ਹੋਵੇ। ਇੱਥੋਂ ਤੱਕ Punjab ਦੇ ਵਿੱਚ ਜਿਹੜੀ ਜ਼ਮੀਨਾਂ ਕਿਸਾਨਾਂ ਦੀਆਂ ਉਹ ਲੈਣ ਦੀ ਗੱਲ ਚੱਲੀ, ਉਹਨਾਂ ਦੇ ਇੱਕ ਅਧਿਕਾਰੀ ਨੇ ਕਿਹਾ ਵੀ ਸਾਨੂੰ ਘੱਟੋ ਘੱਟ ਪੰਜ ਪੰਜ ਹਜ਼ਾਰ ਏਕੜ ਦੇ ਕਲਸਟਰ ਬਣਾ ਦਿਓ, ਅਸੀਂ ਜ਼ਮੀਨ ਲੈਣ ਲਈ ਤਿਆਰ ਹਾਂ, ਖੇਤੀ ਵੀ ਕਰਾਂਗੇ, ਅਸੀਂ ਡਟ ਕੇ ਕਰਾਂਗੇ। ਅਸੀਂ ਕਿਸਾਨ ਦੇ Punjab ਦੇ ਕਿਸਾਨਾਂ ਨੇ ਵਿਰੋਧ ਕੀਤਾ ਤਾਂ ਹੀ ਉਹ ਤਿੰਨ ਕਾਨੂੰਨ ਵਾਪਸ ਕੀਤੇ ਗਏ ਸੀਗੇ। ਇਸ ਕਰਕੇ ਮਾਨ ਸਾਹਿਬ ਵੀ ਅੱਜ ਗਏ ਨੇ। ਬਾਦਲ ਸਾਹਿਬ ਉਦੋਂ ਗਏ ਸੀ ਵੀ ਜਦੋਂ ਨਸ਼ੇ ਦੀ ਗੱਲ ਸੀਗੀ, ਨਸ਼ੇ ਦੀ ਗੱਲ ਸੀ, ਕੇਂਦਰ ਸਰਕਾਰ ਵੀ ਬੀਜੇਪੀ ਦੀ ਸੀਗੀ ਤੇ ਉਹ ਫਿਰ ਬੀਜੇਪੀ ਦੇ ਖਿਲਾਫ ਤੇ ਬੋਲਣੀ ਹੀ ਏ। ਕਹਿੰਦੇ ਸੀ ਇਹ ਕਾਂਗਰਸ ਦੀ ਸਰਕਾਰ ਸਮੇਂ ਹੁੰਦਾ ਰਿਹਾ ਜਦੋਂ ਸ਼ੁਰੂ ਹੋਇਆ। ਇਸ ਕਰਕੇ ਉਹ ਨਸ਼ਿਆਂ ਵਿਰੁੱਧ ਗਏ ਸੀ ਤੇ ਮਾਨ ਸਾਹਿਬ ਅੱਜ ਵਪਾਰ ਨੂੰ ਲੈ ਕੇ ਗਏ ਨੇ। ਅੱਜ ਉੱਥੇ ਧੱਕਾ ਮੁੱਕੀ ਵੀ ਹੋਈ ਹੈ ਤੇ ਉਹ ਸਿਰ ਤੇ ਆਪਣੀ ਕਣਕ ਵੀ ਰੱਖ ਕੇ ਲੈ ਕੇ ਗਏ। ਮਾਨ ਸਾਹਿਬ ਨੇ ਇਹ ਗੱਲ ਕਹੀ ਵੀ ਜਿਹੜੀ ਕਣਕ ਸਾਡੀ ਇੱਥੇ ਚੌਵੀ ਸੌ ਕਰੋੜ ਮਿਲਦੀ ਹੈ ਤੇ ਜੇ ਅਸੀਂ ਬਾਰਡਰ ਪ੍ਰੈਸ ਕਰਦੀ ਸਾਡੀ ਚੌਂਤੀ ਸੌ ਕਰੋੜ ਵਿਕੇਗੀ ਸੀ, ਸੌਰੀ ਚੌਂਤੀ ਸੌ ਚੌਂਤੀ ਸੌ ਰੁਪਏ ਦੀ ਵਿਕੇਗੀ ਸਾਡੀ। ਮੈਂ ਅੱਗੇ ਵੀ ਤੁਹਾਡੇ ਨਾਲ ਗੱਲ ਕਰਦਾ ਹੁੰਦਾ, ਕਿਸਾਨ ਨਾਲ ਧੱਕਾ ਹੋ ਰਿਹਾ। ਉੱਨੀ ਸੌ ਸੱਤਰ ਦੇ ਵਿੱਚ ਜੇ ਸੌ ਰੁਪਈਏ ਕੁਇੰਟਲ ਕਣਕ ਸੀ ਤੇ ਇੱਕ ਜਿਹੜਾ ਮੁਲਾਜ਼ਮ ਸੀ ਦੀ ਦੋ ਸੌ ਰੁਪਏ ਤਨਖਾਹ ਸੀ ਜਾਂ ਤਿੰਨ ਸੌ ਰੁਪਏ ਤਨਖਾਹ ਲਾ ਲਓ ਤੁਸੀਂ, ਸੌ ਰੁਪਏ ਕੁਇੰਟਲ ਕਣਕ ਸੀ ਤੇ ਉਹ ਸਿਰਫ ਵੀਹ ਗੁਣਾ ਵਧੀ। ਤੇ ਜਿਹੜਾ ਇੱਕ ਮੁਲਾਜ਼ਮ ਸੀ ਉਹਦੀ ਤਨਖਾਹ ਜੇ ਤਿੰਨ ਸੌ ਰੁਪਏ ਸੀ ਤੇ ਉਹ ਦੋ ਸੌ ਗੁਣਾ ਵਧੀ। ਕੀ ਗੱਲ, ਕਿਸਾਨ ਤੇ ਮਹਿੰਗਾਈ ਦਾ ਅਸਰ ਨਹੀਂ ਹੋਇਆ? ਇਸ ਕਰਕੇ ਉਹ ਕਿਸਾਨਾਂ ਦੀ ਮੰਗ ਬਿਲਕੁਲ ਜਾਇਜ਼ ਆ। ਉੱਨੀ ਸੌ ਛਿਹੱਤਰ ਸਤੱਤਰ ਦੇ ਵਿੱਚ ਓਪਨ ਵਪਾਰ ਕਰ ਦਿੱਤਾ ਗਿਆ। ਸਾਡੇ ਕਿਸਾਨਾਂ ਨੇ ਵਪਾਰੀਆਂ ਰਾਹੀਂ ਇੱਥੋਂ ਸਿੱਧੇ ਆਲੂ ਭੇਜੇ ਈਰਾਨ ਇਰਾਕ ਨੂੰ ਤੇ ਬੜਾ ਜ਼ਿਆਦਾ ਫਾਇਦਾ ਹੋਇਆ, ਬਹੁਤ ਫਾਇਦਾ ਹੋਇਆ ਕਿਸਾਨਾਂ ਨੂੰ। ਜਿਹੜੀ ਤਿੰਨ ਸੌ ਰੁਪਏ ਦੀ ਚੀਜ਼ ਸੀ ਉਹ ਤਿੰਨ ਹਜ਼ਾਰ ਦੀ ਵਿਕੀ ਉਹਨਾਂ ਦੀ। ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸੀਗੀ। ਸਾਡੇ ਵਪਾਰੀਆਂ ਨੇ ਜਾ ਕੇ ਰੌਲਾ ਪਾਤਾ ਵੀ ਭਾਈ ਕੱਲ੍ਹ ਨੂੰ ਫੰਡ ਸਾਡੇ ਕੋਲ ਆਣੇ, ਤੁਸੀਂ ਇਲੈਕਸ਼ਨ ਫੰਡ ਇਹ ਕਰਨ ਕਿਹੜੇ ਤੁਸੀਂ? ਉਹਨਾਂ ਫਿਰ ਲੋਕ ਰਾਤੀ ਵੀ ਨਹੀਂ, ਇਹ ਵਪਾਰੀ ਖਰੀਦ ਕੇ ਭੇਜਣਗੇ। ਕਿਸਾਨ ਨਾਲ ਧੱਕਾ ਹੋ ਰਿਹਾ, ਸਾਨੂੰ ਪਤਾ ਇਸ ਗੱਲ ਦਾ, ਪਰ ਕਿਸਾਨਾਂ ਨੂੰ ਇੱਕ ਬੇਨਤੀ ਕਰਦੇ, ਆਮ ਲੋਕਾਂ ਦਾ ਕੋਈ ਕਸੂਰ ਨਹੀਂ। ਜੇ ਤੁਸੀਂ ਜੇ ਧੌਣ ਤੇ ਗੋਡਾ ਰੱਖਣਾ ਤੇ ਇਹਨਾਂ ਲੀਡਰਾਂ ਦੇ ਰੱਖੋ, ਲੋਕ ਤੁਹਾਡਾ ਸਾਥ ਦੇਣਗੇ। ਜੇ ਲੋਕਾਂ ਨੂੰ ਤੰਗ ਕਰੋਗੇ ਤੇ ਫਿਰ ਤੁਹਾਡਾ ਸਾਥ ਕੋਈ ਨਹੀਂ ਦੇਗਾ। ਮਾਨ ਸਾਹਿਬ ਦਾ ਐਕਸ਼ਨ ਬਿਲਕੁਲ ਦਰੁਸਤ ਸੀ। ਅੱਜ ਉਹਨਾਂ ਨੇ ਇੱਕ ਸੰਕੇਤ ਮਾਤਰ, ਇਹ ਨਹੀਂ ਗੱਲ ਬਾਰਡਰ ਪ੍ਰੋਸੈਸ, ਸੰਕੇਤ ਮਾਤਰ ਉਹਨਾਂ ਦੀ ਮੰਗ ਸੀ, ਉਹਨੂੰ ਲੈ ਕੇ ਗਏ ਨੇ ਜੀ।